19 ਫਰਵਰੀ ਦਾ ਭਾਰਤ ਅਤੇ ਵਿਸ਼ਵ ਦੇ ਇਤਿਹਾਸ ਵਿੱਚ ਆਪਣਾ ਮਹੱਤਵ ਹੈ, ਕਿਉਂਕਿ ਇਸ ਦਿਨ ਕਈ ਅਜਿਹੀਆਂ ਘਟਨਾਵਾਂ ਵਾਪਰੀਆਂ ਜੋ ਕਿ ਇਤਿਹਾਸ ਦੇ ਪੰਨਿਆਂ ਵਿੱਚ ਸਦਾ ਲਈ ਦਰਜ ਹੋ ਗਈਆਂ। ਤਾਂ ਆਓ ਜਾਣਦੇ ਹਾਂ 19 ਫਰਵਰੀ ਦੇ ਇਤਿਹਾਸ ਬਾਰੇ। ਹਿੰਮਤ ਅਤੇ ਬਹਾਦਰੀ ਦੇ ਪ੍ਰਤੀਕ ਹਿੰਦੂ ਦਿਲ ਸਮਰਾਟ ਛਤਰਪਤੀ ਸ਼ਿਵਾਜੀ ਮਹਾਰਾਜ ਦਾ ਜਨਮ 19 ਫਰਵਰੀ 1630 ਨੂੰ ਸ਼ਿਵਨੇਰੀ ਕਿਲੇ, ਪੁਣੇ ਵਿੱਚ ਹੋਇਆ ਸੀ। ਅੱਜ ਦਾ ਦਿਨ ਦੇਸ਼ ਵਿੱਚ, ਖਾਸ ਕਰਕੇ ਮਹਾਰਾਸ਼ਟਰ ਵਿੱਚ ਸ਼ਿਵ ਜਯੰਤੀ ਵਜੋਂ ਮਨਾਇਆ ਜਾਂਦਾ ਹੈ। ਇਹ ਸ਼ਿਵਾਜੀ ਮਹਾਰਾਜ ਸਨ ਜਿਨ੍ਹਾਂ ਨੇ ਮਰਾਠਾ ਸਾਮਰਾਜ ਦੀ ਨੀਂਹ ਰੱਖੀ ਸੀ। ਸ਼ਿਵਾਜੀ ਨੇ ਆਪਣੇ ਰਾਜ ਦੌਰਾਨ ਔਰੰਗਜ਼ੇਬ ਨਾਲ ਕਈ ਵਾਰ ਯੁੱਧ ਕੀਤੇ। ਉਹਨਾਂ ਨੂੰ ਗੁਰੀਲਾ ਯੁੱਧ ਅਤੇ ਭਾਰਤੀ ਜਲ ਸੈਨਾ ਦੇ ਪਿਤਾਮਾ ਵਜੋਂ ਵੀ ਜਾਣਿਆ ਜਾਂਦਾ ਹੈ। ਭਾਰਤੀ ਜਲ ਸੈਨਾ ਦੀ ਸਥਾਪਨਾ 1674 ਵਿੱਚ ਸ਼ਿਵਾਜੀ ਦੇ ਮਰਾਠਾ ਸ਼ਾਸਨ ਦੌਰਾਨ ਹੋਈ ਸੀ। ਸ਼ਿਵਾਜੀ ਮਹਾਰਾਜ ਦੇ ਅਧੀਨ ਜਲ ਸੈਨਾ ਇੰਨੀ ਮਜ਼ਬੂਤ ਸੀ ਕਿ ਮਰਾਠੇ ਅੰਗਰੇਜ਼ਾਂ, ਪੁਰਤਗਾਲੀਆਂ ਤੇ ਡੱਚਾਂ ਦੇ ਵਿਰੁੱਧ ਆਪਣੇ ਆਪ ਨੂੰ ਰੋਕ ਸਕਦੇ ਸਨ। 2022 ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਰਤੀ ਜਲ ਸੈਨਾ ਦੇ ਨਵੇਂ ਝੰਡੇ ਦਾ ਉਦਘਾਟਨ ਕੀਤਾ। ਜਲ ਸੈਨਾ ਦਾ ਨਵਾਂ ਝੰਡਾ ਸ਼ਿਵਾਜੀ ਮਹਾਰਾਜ ਤੋਂ ਪ੍ਰੇਰਿਤ ਹੈ। ਨਵੇਂ ਝੰਡੇ ਵਿੱਚ ਉੱਪਰ ਖੱਬੇ ਪਾਸੇ ਤਿਰੰਗੇ ਨੂੰ ਬਰਕਰਾਰ ਰੱਖਿਆ ਗਿਆ ਹੈ, ਪਰ ਗੁਲਾਮੀ ਦੇ ਪ੍ਰਤੀਕ ਸੈਂਟ ਜਾਰਜ ਦੀ ਕ੍ਰਾਸ ਨੂੰ ਹਟਾ ਦਿੱਤਾ ਗਿਆ ਸੀ। ਹੁਣ ਇਸ ਦੀ ਥਾਂ ਤੇ ਸ਼ਿਵਾਜੀ ਮਹਾਰਾਜ ਦੀ ਮੋਹਰ ਤੇ ਪ੍ਰੇਰਿਤ ਇੱਕ ਚਿੱਤਰ ਹੈ। ਮਾਧਵ ਰਾਓ ਸਦਾਸ਼ਿਵ ਰਾਓ ਗੋਲਵਲਕਰ ਦਾ ਜਨਮ 19 ਫਰਵਰੀ 1906 ਨੂੰ ਮਹਾਰਾਸ਼ਟਰ ਵਿੱਚ ਹੋਇਆ ਸੀ। ਉਹ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਦੂਜੇ ਸਰਸੰਘਚਾਲਕ ਸਨ। ਗੁਰੂ ਗੋਲਵਲਕਰ ਨੇ ਆਪਣਾ ਸਮੁੱਚਾ ਜੀਵਨ ਦੇਸ਼ ਨੂੰ ਸਮਰਪਿਤ ਕਰਕੇ ਕਈ ਵੋਲੰਟੀਅਰਸ ਨੂੰ ਰਾਸ਼ਟਰ ਹਿੱਤਾਂ ਲਈ ਕੰਮ ਕਰਨ ਲਈ ਵੀ ਪ੍ਰੇਰਿਤ ਕੀਤਾ। 1927 ਵਿੱਚ ਗੁਰੂ ਜੀ ਨੇ ਬਨਾਰਸ ਹਿੰਦੂ ਯੂਨੀਵਰਸਿਟੀ ਤੋਂ ਐਮਐਸਸੀ ਦੀ ਡਿਗਰੀ ਲਈ। ਉਹ ਰਾਸ਼ਟਰਵਾਦੀ ਨੇਤਾ ਤੇ ਯੂਨੀਵਰਸਿਟੀ ਦੇ ਸੰਸਥਾਪਕ ਮਦਨ ਮੋਹਨ ਮਾਲਵੀਆ ਤੋਂ ਬਹੁਤ ਪ੍ਰਭਾਵਿਤ ਸਨ। ਬਾਅਦ ਵਿੱਚ ਉਹਨਾਂ ਨੇ BHU ਵਿੱਚ ਜੰਤੂ ਸ਼ਾਸਤਰ ਪੜ੍ਹਾਇਆ, ਜਿੱਥੇ ਉਹਨਾਂ ਨੂੰ ਗੁਰੂ ਜੀ ਉਪਨਾਮ ਮਿਲਿਆ। ਉਸੇ ਸਮੇਂ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਸੰਸਥਾਪਕ ਕੇਸ਼ਵ ਬਲੀਰਾਮ ਹੈਡਗੇਵਾਰ ਨੇ BHU ਦੇ ਇੱਕ ਵਿਦਿਆਰਥੀ ਦੁਆਰਾ ਗੁਰੂ ਜੀ ਬਾਰੇ ਜਾਣਿਆ, ਜਿਸ ਤੋਂ ਬਾਅਦ ਗੁਰੂ ਜੀ 1932 ਵਿੱਚ ਹੈਡਗੇਵਾਰ ਨੂੰ ਮਿਲੇ ਅਤੇ ਉਦੋਂ ਹੀ ਉਹਨਾਂ ਨੂੰ BHU ਵਿੱਚ ਸਰਸੰਘਚਾਲਕ ਨਿਯੁਕਤ ਕੀਤਾ ਗਿਆ। ਉਹਨਾਂ ਨੇ 5 ਜੂਨ 1973 ਨੂੰ ਆਖਰੀ ਸਾਹ ਲਿਆ। 19 ਫਰਵਰੀ 1915 ਨੂੰ ਸੁਤੰਤਰਤਾ ਸੈਨਾਨੀ ਗੋਪਾਲ ਕ੍ਰਿਸ਼ਨ ਗੋਖਲੇ ਦੀ ਮੁੰਬਈ ਵਿੱਚ ਮੌਤ ਹੋ ਗਈ ਸੀ। ਉਹ ਭਾਰਤੀ ਰਾਸ਼ਟਰੀ ਕਾਂਗਰਸ ਦੇ ਮੱਧਮ ਸਮੂਹ ਦੇ ਪ੍ਰਭਾਵਸ਼ਾਲੀ ਨੇਤਾਵਾਂ ਵਿੱਚੋਂ ਇੱਕ ਸੀ। 1905 ਵਿੱਚ ਹੋਏ ਬਨਾਰਸ ਸੈਸ਼ਨ ਵਿੱਚ ਉਹ ਕਾਂਗਰਸ ਦੇ ਪ੍ਰਧਾਨ ਵਜੋਂ ਚੁਣੇ ਗਏ। ਇਸ ਸੈਸ਼ਨ ਵਿੱਚ ਕਾਸ਼ੀ ਹਿੰਦੂ ਯੂਨੀਵਰਸਿਟੀ ਦੀ ਨੀਂਹ ਵੀ ਰੱਖੀ ਗਈ ਸੀ। ਬਾਅਦ ਵਿੱਚ ਜਦੋਂ ਮੱਧਮ ਅਤੇ ਕੱਟੜਪੰਥੀ ਸਮੂਹਾਂ ਵਿੱਚ ਮਤਭੇਦ ਪੈਦਾ ਹੋ ਗਏ, ਪਾਰਟੀ 1907 ਵਿੱਚ ਦੋ ਹਿੱਸਿਆਂ ਵਿੱਚ ਵੰਡੀ ਗਈ। ਪਰ ਵਿਚਾਰਧਾਰਕ ਮਤਭੇਦਾਂ ਦੇ ਬਾਵਜੂਦ ਗੋਪਾਲ ਕ੍ਰਿਸ਼ਨ ਗੋਖਲੇ ਨੇ ਗਰਮ ਦਲ ਦੇ ਆਗੂ ਲਾਲਾ ਲਾਜਪਤ ਰਾਏ ਦੀ ਰਿਹਾਈ ਲਈ ਮੁਹਿੰਮ ਵਿੱਢੀ ਸੀ। ਗੋਖਲੇ ਨੇ 1908 ਵਿੱਚ ਰਾਨਾਡੇ ਇੰਸਟੀਚਿਊਟ ਆਫ ਇਕਨੋਮਿਕਸ ਦੀ ਸਥਾਪਨਾ ਕੀਤੀ। ਗਾਂਧੀ ਨੇ ਆਪਣੀ ਆਤਮਕਥਾ ਸੱਚ ਦੇ ਨਾਲ ਮੇਰੇ ਪ੍ਰਯੋਗ ਵਿੱਚ ਗੋਖਲੇ ਨੂੰ ਆਪਣਾ ਸਿਆਸੀ ਗੁਰੂ, ਸਲਾਹਕਾਰ ਅਤੇ ਮਾਰਗਦਰਸ਼ਕ ਦੱਸਿਆ ਹੈ।